ਹਾਂਜੀ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਭੈਣ ਭਰਾਵਾਂ ਨੂੰ। ਹਾਂਜੀ ਵੀਰੇ, ਆਪਾਂ ਪਹਿਲਾਂ ਕੀਤਾ ਸੀ ਰਸੋਈ ਸਾਫ਼ ਦਾ ਕੰਮ ਤੇ ਭਾਂਡਿਆਂ ਦਾ ਕੰਮ। ਇਹ ਤੋਂ ਬਾਅਦ ਚੋਂ ਕੀਤਾ ਆਪਾਂ ਨੇ ਝਾੜੂ ਪੋਚਾ ਵੀਰੇ। ਝਾੜੂ ਪੋਚਾ ਕਰਦੇ ਅਨੁਸਾਰ ਹੀ ਆਪਾਂ ਬਾਹਰ ਚੱਲ ਗਏ। ਚੱਲ ਕੇ ਆਪਾਂ ਉੱਥੇ ਧੋਤੇ ਕੱਪੜੇ, ਜੋ ਵੀ ਆਪਣੇ ਰੂਟੀਨ ਦੇ ਕੰਮ ਹੁੰਦੇ ਨੇ, ਲਾ ਲਓ ਡੇਲੀ ਵੇਜ ਘਰਾਂ ਕੰਮ ਕੀਤੇ। ਕੰਮ ਕਰਦੇ ਅਨੁਸਾਰ ਹੀ ਮੈਨੂੰ 11:45 ਹੋ ਚੁੱਕੇ ਸੀਗੇ। ਮੈਂਨੇ ਜਲਦੀ ਜਲਦੀ ਪਿਆਜ਼ ਛਿੱਲੇ। ਪਿਆਜ਼ ਛਿੱਲ ਕੇ ਹੁਣ ਮੈਂ ਇਹਨਾਂ ਦਾ ਪੇਸਟ ਬਣਾਉਂਗੀ, ਕਿਉਂਕਿ ਮੈਂ ਬਣਾਉਂਗੀ ਅੱਜ ਟਿੰਡੋ ਦੀ ਸਬਜ਼ੀ। ਹਾਂਜੀ ਵੀਰੇ, ਆਪਾਂ ਕੜਾਹੀ ਧਰਤੀ, ਕੜਾਹੀ ਆ, ਹੁਣ ਆਪਾਂ ਲਾਵਾਂਗੇ ਚੁੱਲ੍ਹਾ। ਤੇ ਇੱਧਰ ਵੀਰੇ ਆਪਾਂ ਬਣਾਇਆ ਗਠੇ ਲਸਣ ਦਾ ਕੁੱਟ ਕੇ ਮਸਾਲਾ, ਟਮਾਟਰ, ਲਾਲ ਮਿਰਚਾਂ ਆ ਕੁੱਟਿਆ ਸੀ ਵੀਰੇ ਆਪਾਂ, ਜੀਰਾ, ਧਨੀਆ। ਟਿੰਡੋ ਆਪਾਂ ਧੋ ਕੇ ਰੱਖ ਦਿੱਤੀ ਵੀਰੇ ਸਬਜ਼ੀ ਬਣਾਉਣ ਲਈ। ਤੇ ਆ ਬਣਾ ਲਿਆ ਆਪਾਂ ਮਸਾਲੇ। ਇਧਰ ਲੂੰਡਾ ਹੋ ਗਿਆ ਤਿਆਰ, ਤੱਤਾ ਹੋ ਗਿਆ ਪੂਰੀ ਤਰ੍ਹਾਂ। ਹੁਣ ਇਹ 'ਚ ਪਾਵਾਂਗੇ ਵੀਰੇ ਆਪਾਂ ਤੇਲ। ਕਿਉਂਕਿ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ ਜ਼ਿਆਦਾ, ਟਿੰਡੋ 'ਚ ਜ਼ਿਆਦਾ ਟੇਸਟ ਬਣ ਜਾਂਦਾ ਤੇਲ ਪਾਉਣ ਕਾਰਨ, ਕਿਉਂਕਿ ਆਪਾਂ ਰਿਫਾਇੰਡ 'ਚ ਕੋਈ ਵੀ ਚੀਜ਼ ਨਹੀਂ ਬਣਾਉਂਦੇ, ਆਪਾਂ ਸਰ੍ਹੋਂ ਦਾ ਤੇਲ ਹੀ ਵਰਤਦੇ ਹਾਂ ਵੀਰੇ। ਚੰਗੀ ਤਰ੍ਹਾਂ ਤੇਲ ਹੋਣ ਅਨੁਸਾਰ ਹੀ ਆਪਾਂ ਪਾਵਾਂਗੇ ਇਹ 'ਚ ਮਸਾਲੇ। ਜੀ ਵੀਰੇ, ਤੁਸੀਂ ਦੇਖੋ ਆਪਣਾ ਤੇਲ ਪੂਰਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਹੁਣ ਇਹ 'ਚ ਪਾਵਾਂਗੇ ਆਪਾਂ ਮਸਾਲਾ, ਜੋ ਵੀ ਆਪਾਂ ਕੁੱਟਿਆ ਸੀ ਜੀਰਾ, ਧਨੀਆ, ਦੇਖੋ। ਹੁਣ ਇਹ 'ਚ ਪਾਵਾਂਗੇ ਜੋ ਵੀ ਆਪਾਂ ਗਠਾ ਲਸਣ ਦਾ ਬਣਾਇਆ ਸੀ ਕੁੱਟ ਕੇ ਮਸਾਲਾ, ਉਹ ਪਾਵਾਂਗੇ ਵੀਰੇ ਆਪਾਂ ਇਹ 'ਚ। ਜਦੋਂ ਆਪਣਾ ਚੰਗੀ ਤਰ੍ਹਾਂ ਮਸਾਲਾ ਭੁੰਨ ਗਿਆ, ਮਤਲਬ ਗਠੇ ਭੁੰਨ ਚੁੱਕੇ ਪਿਆਜ਼, ਉਦੋਂ ਆਪਾਂ ਪਾਵਾਂਗੇ ਵੀਰੇ 'ਚ ਟਮਾਟਰ ਤੇ ਲਾਲ ਮਿਰਚਾਂ ਦਾ ਜੋ ਆਪਾਂ ਪੇਸਟ ਬਣਾਇਆ ਸੀਗਾ। ਇਹ ਤੋਂ ਬਾਅਦ ਜਦੋਂ ਵੀ ਆਪਣੇ ਪਿਆਜ਼ ਐਨ ਬਰਾਊਨ ਕਲਰ ਦੇ ਹੋ ਚੁੱਕੇ, ਉਦੋਂ ਪਾਵਾਂਗੇ ਆਪਾਂ ਮਸਾਲਾ। ਹਾਂਜੀ, ਆਪਣੇ ਗਠੇ ਬਰਾਊਨ ਹੋ ਚੁੱਕੇ ਆ, ਦੇਖੋ ਚੰਗੀ ਤਰ੍ਹਾਂ। ਹੁਣ ਇਹ 'ਚ ਆਪਾਂ ਪਾਵਾਂਗੇ ਟਮਾਟਰ ਦਾ ਪੇਸਟ। ਇਹਨੂੰ ਚੰਗੀ ਤਰ੍ਹਾਂ ਆਪਾਂ ਮਸਾਲਾ ਭੁੰਨਾਂਗੇ। ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ ਲੂਣ ਮਿਰਚ।
ਹਾਂਜੀ, ਆਪਾਂ ਸਵਾਦ ਅਨੁਸਾਰ ਹੀ ਪਾਵਾਂਗੇ ਇਹ 'ਚ ਲੂਣ ਮਿਰਚ। ਦੇਖੋ, ਆਪਣਾ ਮਸਾਲਾ ਇਸ ਕਲਰ ਦਾ ਹੋ ਚੁੱਕਿਆ। ਲੂਣ ਮਿਰਚ ਪਾ ਕੇ ਇਹਨੂੰ ਦੁਬਾਰਾ ਫੇਰ ਝੱਸਾਂਗੇ। ਸੋ ਆਪਣੇ ਸਵਾਦ ਅਨੁਸਾਰ ਹੀ ਪਾਓ ਲੂਣ ਮਿਰਚ, ਕਿਉਂਕਿ ਆਪਾਂ ਗਰਮ ਮਸਾਲੇ ਵਗੈਰਾ ਨਹੀਂ ਵਰਤਦੇ, ਸਿੰਪਲ ਲੂਣ ਮਿਰਚ ਹਲਦੀ ਹੀ ਪਾਉਂਦੇ ਹਾਂ। ਥੋੜ੍ਹਾ ਜਿਹਾ ਪਾਵਾਂਗੇ ਇਹ 'ਚ ਆਪਾਂ ਪਾਣੀ, ਕਿਉਂਕਿ ਆਪਣਾ ਮਸਾਲਾ ਨੀਚੇ ਨਾ ਲੱਗੇ, ਚੰਗੀ ਤਰ੍ਹਾਂ ਭੁੰਨਿਆ ਜਾਵੇ। ਹੁਣ ਇਹਨੂੰ ਆਪਾਂ 5 ਮਿੰਟ ਵਾਂਗੂ ਭੁੰਨਾਂਗੇ ਇਹਨੂੰ ਐਨ ਚੰਗੀ ਤਰ੍ਹਾਂ। ਇਹ ਤੋਂ ਬਾਅਦ 'ਚ ਪਾਵਾਂਗੇ ਇਹ 'ਚ ਆਪਾਂ ਟਿੰਡੋ, ਇਹਨੂੰ ਚੰਗੀ ਤਰ੍ਹਾਂ ਭੁੰਨ ਕੇ, ਕਿਉਂਕਿ ਆਪਾਂ ਸੁੱਕੀ ਸਬਜ਼ੀ ਬਣਾਉਣੀ ਆ। ਚੰਗੀ ਤਰ੍ਹਾਂ ਭੁੰਨਿਆ ਗਿਆ ਜਦੋਂ ਆਪਾਂ ਫਿਰ ਪਾਵਾਂਗੇ ਸਬਜ਼ੀ। ਹਾਂਜੀ, ਦੇਖੋ ਆਪਣਾ ਮਸਾਲਾ ਭੁੰਨ ਕੇ ਹੋ ਗਿਆ ਤਿਆਰ। ਦੇਖੋ ਤੇਲ ਕਿਸ ਤਰ੍ਹਾਂ ਛੱਡ ਚੁੱਕਿਆ। ਹੁਣ ਮਸਾਲਾ ਤਿਆਰ ਹੈ। ਦੇਖੋ ਕਿਸ ਤਰ੍ਹਾਂ ਫਿਰਦਾ ਲੂੰਡੇ ਦੇ ਵਿੱਚ ਮਸਾਲਾ, ਕਿਉਂਕਿ ਇੱਥੋਂ ਪਤਾ ਲੱਗ ਜਾਂਦਾ ਹੈ ਵੀ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਗਿਆ, ਜਦੋਂ ਕੜਾਹੀ ਤੋਂ ਮਸਾਲਾ ਅਲੱਗ ਹੋਣ ਲੱਗ ਜੇ। ਦੇਖੋ, ਹੁਣ ਇਹ ਮਸਾਲਾ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੈ। ਹੁਣ ਇਹ 'ਚ ਆਪਾਂ ਪਾਉਂਦੇ ਹਾਂ ਟਿੰਡੋ। ਹਾਂਜੀ, ਆਪਾਂ ਆਟਾ ਗੁੰਨ ਲਿਆ, ਦੇਖ ਚੁੱਕੋ ਤੁਸੀਂ। ਸਬਜ਼ੀ ਆਪਾਂ ਇਸ ਚੁੱਲ੍ਹੇ 'ਤੇ ਰੱਖਤੀ, ਕਿਉਂਕਿ ਆਪਾਂ ਰੋਜ਼ ਹੀ ਰੋਟੀ ਨੂੰ ਲੇਟ ਹੋ ਜਾਂਦੇ ਹਾਂ, ਕਿਉਂਕਿ ਆਪਾਂ ਘਰ ਦਾ ਜਿਹੜਾ ਰੂਟੀਨ ਦਾ ਕੰਮ ਹੁੰਦਾ ਉਹਦੇ ਚੱਕਰ 'ਚ ਕਰਦੇ ਕਰਦੇ ਆਪਾਂ ਰੋਜ਼ ਹੀ ਲੇਟ ਹੋ ਜਾਂਦੇ ਹਾਂ। ਹੁਣ ਆਪਾਂ ਬਣਾਉਂਦੇ ਹਾਂ ਰੋਟੀ। ਸਬਜ਼ੀ ਉੱਧਰ ਆਪਣੀ ਬਣਨ ਲੱਗੀ ਪਈ ਆ। ਹਾਂਜੀ, ਦੇਖੋ ਆਪਾਂ ਕਹਿ ਰਹੇ ਸੀ ਰੋਟੀ ਬਣਾ ਰਹੇ ਹਾਂ, ਰੋਟੀ ਬਣਾ ਲਈ ਆਪਾਂ ਦੁਕਾਨ ਵਾਲਿਆਂ ਨੇ। ਸਬਜ਼ੀ ਵੀ ਬਣ ਗਈ, ਦੇਖੋ ਆਪਣੀ ਇੱਧਰ ਤਿਆਰ ਆ ਸਬਜ਼ੀ। ਤੁਹਾਨੂੰ ਕਿਹਾ ਸੀ ਆਪਾਂ ਸੁੱਕੀ ਬਣਾਵਾਂਗੇ ਤਾਂ ਸੁੱਕੀ ਓ ਬਣਾਈ ਆ। ਦੇਖੋ, ਦੇਖੋ ਰੋਟੀ ਆਪਾਂ ਪਾਤੀ। ਹੁਣ ਪਾਵਾਂਗੇ ਆਪਾਂ ਉਹਨਾਂ ਦੀ ਟਿਫਨ 'ਚ ਸਬਜ਼ੀ, ਕਿਉਂਕਿ ਰੋਟੀ ਆ ਪੰਜ ਜਣਿਆਂ ਦੀ ਵੀਰੇ, ਐਨੇ ਵੱਡੇ ਟਿਫਨ 'ਚ ਰੋਟੀ ਜਾਊਗੀ ਅੱਜ। ਮਤਲਬ ਟਿਫਨ ਨਹੀਂ, ਮਤਲਬ ਤੁਸੀਂ ਡੱਬਾ ਹੀ ਕਹਿ ਸਕਦੇ ਹੋ।
ਜੋ ਆਪਣੇ ਪੁਰਾਣੇ ਰਿਵਾਜ 'ਚ ਬੀਬੀਆਂ ਸਟੀਲ ਦੇ ਡੱਬੇ 'ਚ ਰੋਟੀ ਰੱਖਦੀਆਂ ਸੀਗੀਆਂ, ਉਹ ਡੱਬਾ ਇਹ 'ਚ ਆਪਾਂ ਪਾਤੀ ਰੋਟੀ। ਹੁਣ ਪਾਵਾਂਗੇ ਆਪਾਂ ਉਹਨਾਂ ਦੀ ਸਬਜ਼ੀ। ਹਾਂਜੀ ਵੀਰੇ, ਦੇਖੋ ਆਪਾਂ ਰੋਟੀ ਪਾਤੀ ਟਿਫਨਾਂ 'ਚ, ਹੁਣ ਆਪਾਂ ਇਹਨਾਂ ਨੂੰ ਕਰਾਂਗੇ ਪੈਕ। ਹਾਂਜੀ, ਦੇਖੋ ਆਪਾਂ ਕਰਤੀ ਰੋਟੀ ਪੈਕ। ਸ਼ੇਅਰ, ਕਮੈਂਟ, ਲਾਈਕ ਦਿਆ ਕਰੋ ਵੀਰੇ ਆਪਣੀ ਵੀਡੀਓ ਨੂੰ ਜੇ ਤੁਹਾਨੂੰ ਪਸੰਦ ਆਉਂਦੀ ਆ। ਜੇ ਕੋਈ ਕਮੀ ਦੀਂਦੀ ਆਪਣੀ ਵੀਡੀਓ 'ਚ ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਧੰਨਵਾਦ ਵੀਰੇ।